Dear students, welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜਾ ਲੈਸਨ ਪਲਾਨ ਹੈ ਸਮਾਜਿਕ ਸਿੱਖਿਆ, ਇਹ ਕਿਸ ਤਰੀਕੇ ਨਾਲ ਬਣਾਉਣਾ, ਕਿਵੇਂ ਦਾ ਹੋਣਾ ਚਾਹੀਦਾ। ਤੇ ਇਹ ਜਿਹੜਾ ਪਾਰਟਿਕੂਲਰ ਟੌਪਿਕ ਇਹਦੇ ਵਿੱਚ ਹੈ ਗ੍ਰਾਮ ਪੰਚਾਇਤ। ਜਿਹੜਾ ਗ੍ਰਾਮ ਪੰਚਾਇਤ ਟੌਪਿਕ ਹੈ, ਟੀਚਿੰਗ ਆਫ ਪੋਲੀਟੀਕਲ ਸਾਇੰਸ ਵਾਲੇ ਬੱਚਿਆਂ ਦੇ ਲਈ ਵੀ ਹੈ, ਉਹ ਵੀ ਬਣਾ ਸਕਦੇ ਨੇ, ਕਿਉਂਕਿ ਪਾਰਟਿਕੂਲਰ ਮੇਰੇ ਕੋਲ ਟੀਚਿੰਗ ਆਫ ਪੋਲੀਟੀਕਲ ਸਾਇੰਸ ਵਾਲੇ ਜਿਹੜਾ ਸਬਜੈਕਟ ਹੈ ਇਹ ਅਵੇਲੇਬਲ ਨਹੀਂ ਸੀ ਕਾਲਜ ਦੇ ਵਿੱਚ। ਇਸ ਕਰਕੇ ਮੈਂ ਸਮਾਜਿਕ ਸਿੱਖਿਆ ਦੇ ਵਿੱਚੋਂ ਜਿਹੜਾ ਪੋਲੀਟੀਕਲ ਸਾਇੰਸ ਵਾਲਾ ਟੌਪਿਕ ਲੈ ਕੇ ਤੁਹਾਨੂੰ ਜਿਹੜਾ ਲੈਸਨ ਪਲਾਨ ਉਹ ਦੱਸ ਰਹੀ ਹਾਂ। ਆਪਣਾ ਰੋਲ ਨੰਬਰ, ਵਿਸ਼ਾ, ਉਪਵਿਸ਼ਾ, ਜਮਾਤ, ਸਮਾਂ, ਮਿਤੀ ਤੁਸੀਂ ਨੇ ਜ਼ਰੂਰ ਲਿਖਣੀ ਹੈ। ਫਿਰ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਜੇਕਰ ਤੁਹਾਡੇ ਕੋਲ ਆਪਣੇ ਉਪਵਿਸ਼ੇ ਦੇ ਨਾਲ ਸੰਬੰਧਿਤ ਕੋਈ ਚਾਰਟ ਹੈ ਤਾਂ ਇਹਨੂੰ ਲਿਖਣਾ। ਫਿਰ ਆਮ ਉਦੇਸ਼ ਲਿਖਣੇ ਨੇ। ਖਾਸ ਉਦੇਸ਼ ਤੁਹਾਡਾ ਤੁਹਾਡੇ ਉਪਵਿਸ਼ੇ ਦੇ ਨਾਲ ਸੰਬੰਧਿਤ ਹੋਏਗਾ ਕਿ ਵਿਦਿਆਰਥੀ ਅਧਿਆਪਕਾਂ ਵਿਦਿਆਰਥੀਆਂ ਨੂੰ ਗ੍ਰਾਮ ਪੰਚਾਇਤ ਬਾਰੇ ਜਾਣਕਾਰੀ ਦੇਵੇਗੀ। ਹੁਣ ਗ੍ਰਾਮ ਪੰਚਾਇਤ ਪੋਲੀਟੀਕਲ ਸਾਇੰਸ ਦੇ ਵਿੱਚ ਆਉਂਦਾ ਟੌਪਿਕ ਪਾਰਟਿਕੂਲਰ। ਜੇਕਰ ਅਸੀਂ ਗੱਲ ਕਰਤਾ ਇਹਨੂੰ ਟੋਟਲੀ ਸਮਾਜਿਕ ਸਿੱਖਿਆ ਕਹਿ ਦਿੰਦੇ ਹਾਂ। ਜਿਹੜੇ ਇਹਦੇ ਵਿੱਚ ਇਕਨੋਮਿਕਸ ਦਾ ਟੌਪਿਕ ਨੇ, ਉਹ ਟੀਚਿੰਗ ਆਫ ਇਕਨੋਮਿਕਸ ਵਾਲਾ ਬੱਚਾ ਬਣਾ ਸਕਦਾ ਹੈ। ਜਿਹਦੇ ਕੋਲ ਟੀਚਿੰਗ ਆਫ ਹਿਸਟਰੀ ਹੈ ਤਾਂ ਉਹ ਹਿਸਟਰੀ ਵਾਲਾ ਜਿਹੜਾ ਪਾਰਟ ਹੈ ਉਹ ਲੈ ਸਕਦਾ। ਜਾਂ ਫਿਰ ਤੁਹਾਡੇ ਲਈ ਬੱਚੇ ਪਲੱਸ 1 ਤੇ ਜਿਹੜੀ ਪਲੱਸ 2 ਹੈ ਉਹਦੇ ਵਿੱਚੋਂ ਤੁਸੀਂ ਆਪਣੇ ਜਿਹੜੇ ਲੈਸਨ ਪਲਾਨ ਨੇ ਉਹ ਕਰਨੇ ਨੇ, ਜਿਨ੍ਹਾਂ ਕੋਲ ਟੀਚਿੰਗ ਆਫ ਪੋਲੀਟੀਕਲ ਸਾਇੰਸ ਹੈ ਜਾਂ ਫਿਰ ਟੀਚਿੰਗ ਆਫ ਹਿਸਟਰੀ ਹੈ ਜਾਂ ਟੀਚਿੰਗ ਆਫ ਇਕਨੋਮਿਕਸ ਹੈ। ਫਿਰ ਉਸ ਤੋਂ ਬਾਅਦ ਤੁਸੀਂ ਪੂਰਵ ਗਿਆਨ ਦੀ ਪਰਖ ਕਰਨੀ ਹੈ। ਪੂਰਵ ਗਿਆਨ ਦੀ ਪਰਖ ਕਰਨ ਦੇ ਲਈ ਤੁਸੀਂ ਦੋ ਕਾਲਮ ਬਣਾ ਲੈਣੇ ਆ, ਇੱਕ ਸਾਈਡ ਤੁਸੀਂ ਕੁਐਸਚਨ ਤੇ ਦੂਸਰੀ ਸਾਈਡ ਉਹਨਾਂ ਦੇ ਉੱਤਰ ਲਿਖਣੇ ਆ। ਇਹ ਸਾਰਾ ਕੁਝ ਅਜ਼ਿਊਮਡ ਹੁੰਦਾ ਹੈ। ਤੇ ਫਿਰ ਤੁਸੀਂ ਆਪਣੇ ਉਪਵਿਸ਼ੇ ਦੀ ਘੋਸ਼ਣਾ ਕਰਨੀ ਹੈ ਕਿ ਪਿਆਰੇ ਵਿਦਿਆਰਥੀਓ, ਅੱਜ ਅਸੀਂ ਗ੍ਰਾਮ ਪੰਚਾਇਤ ਬਾਰੇ ਵਿਸਥਾਰ ਵਿੱਚ ਪੜਾਂਗੇ। ਉਸ ਤੋਂ ਅੱਗੇ ਤੁਸੀਂ ਆਪਣੇ ਲੈਸਨ ਨੂੰ ਕੰਟੀਨਿਊ ਕਰਦੇ ਹੋਏ ਚਾਰ ਕਾਲਮ ਬਣਾ ਲੈਣੇ ਆ। ਪਹਿਲਾ ਕਾਲਮ ਵਿਸ਼ਾ ਵਸਤੂ ਦਾ, ਦੂਸਰਾ ਵਿਦਿਆਰਥੀ ਅਧਿਆਪਕ ਕਿਰਿਆ, ਤੇ ਤੀਸਰੇ ਦੇ ਵਿੱਚ ਤੁਸੀਂ ਵਿਦਿਆਰਥੀ ਕਿਰਿਆ, ਚੌਥੇ ਦੇ ਵਿੱਚ ਸਹਾਇਕ ਸਮੱਗਰੀ ਤੇ ਬਲੈਕ ਬੋਰਡ ਜਿਹੜਾ ਤੁਸੀਂ ਨੇ ਉਹ ਲਗਾਉਣਾ ਹੈ। ਹੁਣ ਜਿਹੜਾ ਪਹਿਲਾ ਕਾਲਮ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਜੋ ਤੁਹਾਡਾ ਟੌਪਿਕ ਹੈ, ਜਿਵੇਂ ਕਿ ਸਾਡਾ ਟੌਪਿਕ ਕੀ ਸੀ ਇੱਥੇ? ਗ੍ਰਾਮ ਪੰਚਾਇਤ। ਗ੍ਰਾਮ ਪੰਚਾਇਤ ਦੇ ਨਾਲ ਸੰਬੰਧਿਤ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਤੁਸੀਂ ਇਹਦੇ ਵਿੱਚ ਉਹ ਲਿਖ ਲੈਣੀ ਹੈ ਕਿ ਗ੍ਰਾਮ ਪੰਚਾਇਤ ਕਿਸ ਨੂੰ ਕਹਿੰਦੇ ਨੇ, ਇਹਦੀ ਚੋਣ ਕਿਵੇਂ ਹੁੰਦੀ ਹੈ, ਕਿੰਨੇ ਮੈਂਬਰ ਹੁੰਦੇ ਆ, ਇਹਦੀ ਚੋਣ ਕਰਨ ਦੇ ਵਿੱਚ ਕੌਣ-ਕੌਣ ਹਿੱਸਾ ਲੈਂਦੇ ਆ, ਤੇ ਉਹ ਸਾਰਾ ਕੁਝ ਤੁਸੀਂ ਇਹਦੇ ਵਿੱਚ ਨੋਟ ਕਰ ਲੈਣਾ। ਪੂਰਾ ਜਿਹੜਾ ਕਾਲਮ ਹੈ ਉਹ ਇਹਦੇ ਨਾਲ ਹੀ ਸੰਬੰਧਿਤ ਹੈ। ਇਹ ਤੁਸੀਂ ਜਿਹੜੀ ਵੀ ਕਿਸੇ ਵੀ ਕਲਾਸ ਦਾ ਜਿਹੜਾ ਲੈਸਨ ਪਲਾਨ ਬਣਾਓਗੇ ਤਾਂ ਉਹ ਬੁੱਕ ਤੋਂ ਤੁਹਾਨੂੰ ਸਾਰਾ ਜਿਹੜਾ ਮਟੀਰੀਅਲ ਉਹ ਮਿਲ ਜੇਗਾ। ਫਿਰ ਵੀ ਮੈਂ ਪੂਰਾ ਹੀ ਇੱਕ ਵਾਰ ਤੁਹਾਨੂੰ ਦਿਖਾ ਦਿੰਦੀ ਹਾਂ ਵੀ ਪਹਿਲਾ ਜਿਹੜਾ ਕਾਲਮ ਹੈ ਉਹਦੇ ਵਿੱਚ ਕੀ ਕੁਛ ਲਿਖਿਆ ਹੋਇਆ ਹੈ। ਫਿਰ ਇਹਦੇ ਨਾਲ ਹੀ ਆ ਗਿਆ ਤੁਹਾਡਾ ਸੈਕਿੰਡ ਕਾਲਮ।
ਹੁਣ ਅਸੀਂ ਕਿੱਧਰ ਦੱਸਣਾ ਹੈ? ਗ੍ਰਾਮ ਪੰਚਾਇਤ ਬਾਰੇ। ਤਾਂ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਗ੍ਰਾਮ ਪੰਚਾਇਤ ਬਾਰੇ ਸੰਪੂਰਨ ਜਾਣਕਾਰੀ ਦੇਵੇਗੀ। ਮੀਨਸ ਗ੍ਰਾਮ ਪੰਚਾਇਤ ਕੀ ਹੁੰਦੀ ਹੈ, ਸਾਰਾ ਕੁਝ ਉਹਦੇ ਬਾਰੇ ਦੱਸੇਗੀ। ਤੇ ਸੈਕਿੰਡ ਦੇ ਵਿੱਚ ਵੀ ਐਂ ਹੈ ਕਿ ਵੀ ਗ੍ਰਾਮ ਪੰਚਾਇਤ ਬਾਰੇ ਜਿਹੜੀ ਜਾਣਕਾਰੀ ਉਹ ਦੇਵੇਗੀ ਕਿ ਕੌਣ ਕੌਣ ਇਹਨੂੰ ਚੁਣਦਾ, ਕਿਵੇਂ ਸਰਕਾਰ ਵੱਲੋਂ ਜਿਹੜੀਆਂ ਇਹਦੇ ਵਿੱਚ ਰਾਖਵੀਆਂ ਰੱਖੀਆਂ ਜਾਂਦੀਆਂ ਨੇਗੀਆਂ ਸੀਟਾਂ, ਉਹ ਸਾਰਾ ਕੁਝ ਤੁਸੀਂ ਮੈਂਸ਼ਨ ਕਰਨਾ ਉੱਧਰ। ਫਿਰ ਤੀਸਰੇ ਕਾਲਮ ਦੇ ਵਿੱਚ ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ। ਇੱਧਰ ਤੁਸੀਂ ਜਿਹੜੀ ਸਹਾਇਕ ਸਮੱਗਰੀ ਉਹ ਬਣਾ ਕੇ ਆਪਣੇ ਵੱਲੋਂ ਜਿਹੜਾ ਚਾਰਟ ਹੈ ਉਹ ਲਗਾ ਦੇਣਾ ਹੈ। ਤੇ ਫਿਰ ਵਿਦਿਆਰਥੀ ਆਪਣੀਆਂ ਕਾਪੀਆਂ ਤੇ ਨੋਟ ਕਰਨਗੇ। ਕੀ ਨੋਟ ਕਰਨਗੇ? ਜਿਹੜਾ ਕੁਝ ਤੁਸੀਂ ਉਹਨਾਂ ਨੂੰ ਸਮਝਾ ਰਹੇ ਹੋ। ਤੇ ਜੇਕਰ ਤੁਸੀਂ ਬਲੈਕ ਬੋਰਡ ਤੇ ਲਿਖ ਰਹੇ ਹੋ ਤਾਂ ਵਿਦਿਆਰਥੀ ਬਲੈਕ ਬੋਰਡ ਤੋਂ ਦੇਖ ਕੇ ਆਪਣੀਆਂ ਕਾਪੀਆਂ ਤੇ ਨੋਟ ਕਰਨਗੇ। ਹੁਣ ਇੱਧਰ ਜਿਵੇਂ ਚਾਰਟ ਲੱਗਿਆ ਤਾਂ ਤੁਸੀਂ ਲਿਖ ਸਕਦੇ ਹੋ ਕਿ ਚਾਰਟ ਤੋਂ ਦੇਖ ਕੇ ਸਮਝਣਗੇ। ਫਿਰ ਅੱਗੇ ਹੈ ਵਿਭਾਗੀ ਦੁਹਰਾਈ। ਜਦੋਂ ਤੁਸੀਂ ਹਾਫ ਜਿਹੜਾ ਚੈਪਟਰ ਹੈ ਪੜ੍ਹਾ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਨੇ ਵਿਭਾਗੀ ਦੁਹਰਾਈ ਕਰਨੀ ਹੈ। ਇਹਦੇ ਵਿੱਚ ਤੁਹਾਡੇ ਘੱਟੋ ਘੱਟ 3-4 ਜਿਹੜੇ ਕੁਐਸਚਨ ਹੋਣੇ ਚਾਹੀਦੇ ਨੇ ਤੇ ਇਹਨਾਂ ਦੇ ਆਨਸਰ ਨਹੀਂ ਲਿਖਣੇ। ਇਹਦੇ ਵਿੱਚ ਦੋ ਲਿਖਿਆ, ਤਾਂ ਹੀ ਸਪੈਸ਼ਲੀ ਮੈਂ ਤੁਹਾਨੂੰ ਬੋਲਿਆ ਕਿ 3 ਤੋਂ 4 ਜਿਹੜੇ ਕੁਐਸਚਨ ਨੇ ਤੁਸੀਂ ਰੱਖਣੇ ਆ, ਆਨਸਰ ਨਹੀਂ ਲਿਖੋਗੇ। ਤੇ ਇਹਦੇ ਬਰਾਬਰ ਵਾਲੀ ਜਿਹੜੀ ਥਾਂ ਹੈ ਬੱਚੇ, ਉਹ ਤੁਸੀਂ ਨੇ ਖਾਲੀ ਹੀ ਛੱਡਣੀ ਹੈ। ਤੇ ਕਾਲਮ ਬਣਾਉਣ ਲੱਗੇ ਧਿਆਨ ਰੱਖਣਾ ਵੀ ਚਾਰੇ ਜਿਹੜੇ ਕਾਲਮ ਨੇ ਉਹ ਬਿਲਕੁਲ ਪੈਰਲਲ ਜਾਂਦੇ ਹੋਣ। ਫਿਰ ਅੱਗੇ ਤੁਸੀਂ ਉਸ ਤਰੀਕੇ ਨਾਲ ਹੀ ਸ਼ੁਰੂ ਕਰ ਲੈਣਾ, ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ ਤੇ ਬਲੈਕ ਬੋਰਡ ਤੇ ਸਹਾਇਕ ਸਮੱਗਰੀ। ਇਹਦੇ ਵਿੱਚ ਜਿਹੜਾ ਤੁਹਾਡਾ ਬਾਕੀ ਕੰਟੈਂਟ ਰਹਿ ਗਿਆ, ਤੁਸੀਂ ਉਹਨੂੰ ਇੱਥੇ ਲਿਖ ਲੈਣਾ ਹੈ। ਤੇ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਪੰਚਾਇਤ ਬਾਰੇ ਦੱਸੇਗੀ। ਤੁਸੀਂ ਜਿਹੜਾ ਇੱਥੇ ਲਿਖਣਾ ਹੁੰਦਾ, ਇਹਦੇ ਵਿੱਚੋਂ ਦੇਖ ਲੈਣਾ ਹੈ ਕਿ ਕੀ ਦੱਸੇਗੀ। ਹੁਣ ਜਿਵੇਂ ਇਹਦੇ ਵਿੱਚ ਪੰਚਾਇਤ ਦੇ ਕੰਮਾਂ ਬਾਰੇ ਲਿਖਿਆ, ਤਾਂ ਤੁਸੀਂ ਇੱਥੇ ਮੈਂਸ਼ਨ ਕਰੋਗੇ ਕਿ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਪੰਚਾਇਤ ਦੇ ਕੰਮਾਂ ਬਾਰੇ ਦੱਸੇਗਾ ਜਾਂ ਦੱਸੇਗੀ। ਤੁਸੀਂ ਆਪਣੇ ਅਕੋਰਡਿੰਗ ਜਿਹੜੇ ਵਰਡ ਹੈ ਚੇਂਜ ਕਰ ਲੈਣਾ। ਤੇ ਤੀਸਰਾ ਤੇ ਚੌਥਾ ਕਾਲਮ ਦੇਖ ਰਹੇ ਹੋ, ਵਿਦਿਆਰਥੀ ਕਿਰਿਆ, ਬਲੈਕ ਬੋਰਡ ਤੇ ਸਹਾਇਕ ਸਮੱਗਰੀ ਵਾਲਾ। ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ। ਤੇ ਨਾਲ ਇਹ ਵੀ ਲਿਖ ਸਕਦੇ ਹੋ ਕਿ ਬਲੈਕ ਬੋਰਡ ਤੋਂ ਦੇਖ ਕੇ ਆਪਣੀਆਂ ਕਾਪੀਆਂ ਤੇ ਨੋਟ ਕਰਨਗੇ, ਜੋ ਜੋ ਕੰਟੈਂਟ ਤੁਸੀਂ ਲਿਖ ਰਹੇ ਹੋ ਉਹਦੇ ਅਕੋਰਡਿੰਗ। ਬਲੈਕ ਬੋਰਡ ਨੂੰ ਮੋਸਟਲੀ ਕੋਸ਼ਿਸ਼ ਕਰਿਆ ਕਰੋ ਕਿ ਪਹਿਲੇ ਪੇਜ ਤੇ ਹੀ ਲਗਾਉਣਾ ਤੇ ਦੂਸਰੇ ਪੇਜ ਤੇ ਤੁਸੀਂ ਚਾਰਟ ਨੂੰ ਯੂਜ਼ ਕਰਨਾ ਹੈ। ਤੁਸੀਂ ਇਹਦੇ ਵਿੱਚ ਇਹ ਗੱਲ ਦੇਖਣੀ ਹੈ ਕਿ ਤੁਹਾਡਾ ਜਿਹੜਾ ਕੰਟੈਂਟ ਹੈ ਉਹ ਕਿੱਥੋਂ ਸ਼ੁਰੂ ਹੋ ਰਿਹਾ। ਜੇਕਰ ਪਹਿਲੇ ਪੇਜ ਤੋਂ ਸ਼ੁਰੂ ਹੋ ਰਿਹਾ, ਜਿਵੇਂ ਕਿ ਗ੍ਰਾਮ ਪੰਚਾਇਤ ਪਹਿਲੇ ਪੇਜ ਤੇ ਸ਼ੁਰੂ ਹੋਇਆ ਸੀ ਦੇਖੋ, ਤਾਂ ਇਹ ਤੁਹਾਡਾ ਪਹਿਲੇ ਪੇਜ ਤੇ ਹੀ ਬਲੈਕ ਬੋਰਡ ਲੱਗ ਜਾਣਾ ਚਾਹੀਦਾ ਹੈ। ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਕਾਪੀਆਂ ਤੇ ਨੋਟ ਕਰਨਗੇ। ਤੇ ਇੱਥੇ ਪੰਚਾਇਤ ਨਾਲ ਰਿਲੇਟਡ ਜਿਹੜੀਆਂ ਇੰਪੋਰਟੈਂਟ ਗੱਲਾਂ ਨੇ ਉਹ ਇੱਥੇ ਲਿਖ ਦਿੱਤੀਆਂ ਗਈਆਂ ਨੇ।
ਉਸ ਤੋਂ ਬਾਅਦ ਹੈ ਅੰਤਿਮ ਦੁਹਰਾਈ। ਜਿੰਨਾ ਤੁਸੀਂ ਚੈਪਟਰ ਪੜ੍ਹਾਇਆ, ਉਹਦੇ ਵਿੱਚੋਂ ਤੁਸੀਂ ਸਿਰਫ ਜਿਹੜੇ ਪ੍ਰਸ਼ਨ ਨੇ ਬੱਚਿਆਂ ਨੂੰ ਉਹ ਪੁੱਛਣੇ ਨੇ, ਇਹਨਾਂ ਦੇ ਆਨਸਰ ਨਹੀਂ ਲਿਖਣੇ। ਫਿਰ ਅੱਗੇ ਜਿਹੜਾ ਹੋਮਵਰਕ ਹੈ ਬੱਚਿਆਂ ਨੂੰ ਤੁਸੀਂ ਨੇ ਉਹ ਦੇਣਾ, ਤੇ ਹੋਮਵਰਕ ਡਿਪੈਂਡ ਕਰਦਾ ਵੀ ਤੁਸੀਂ ਕੀ ਦੇ ਰਹੇ ਹੋ। ਇੱਥੇ ਵੀ ਸਾਰੇ ਵਿਦਿਆਰਥੀ ਆਪਣੇ ਪਿੰਡ ਦੀ ਪੰਚਾਇਤ ਦੇ ਮੈਂਬਰਾਂ ਦੀ ਸੂਚੀ ਤਿਆਰ ਕਰਕੇ ਲਿਆਉਣਗੇ। ਮੀਨਜ਼ ਜਿਵੇਂ ਸਰਪੰਚ ਕੌਣ ਹੈ, ਕੀ ਨਾਂ ਉਹਨਾਂ ਦਾ, ਕਿੰਨੀ ਉਮਰ ਹੈ, ਤੇ ਜਿਹੜੇ ਮੈਂਬਰ ਨੇ ਉਹ ਕੀ ਨਾਂ ਹੈ ਉਹਨਾਂ ਦਾ ਤੇ ਕਿੰਨੀ ਕਿੰਨੀ ਉਮਰ ਦੇ ਨੇ, ਕਿੰਨਾ ਪੜ੍ਹੇ ਲਿਖੇ ਨੇ। ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਜਿਹੜੇ ਲਿਸਟ ਹੈ ਉਹ ਤਿਆਰ ਕਰਨ ਦੇ ਲਈ ਕਹਿਣੀ ਹੈ। ਡੀਅਰ ਸਟੂਡੈਂਟਸ, ਮੈਂ ਉਮੀਦ ਕਰਦੀ ਹਾਂ ਵੀਡੀਓ ਤੁਹਾਡੇ ਲਈ ਹੈਲਪਫੁਲ ਰਹੇਗੀ। Thanks for watching.